ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਹੁਣ ਮੈਂ ਰਵਨੀਤ ਨੂੰ ਨਾ ਡੱਬਾ ਫੜਾ ਦਾਂ, ਸਕੂਲ ਲੈ ਕੇ ਜਾਣਾ ਉਹਨੇ ਮਠਿਆਈ ਦਾ। ਕੱਲ ਦਾ ਬਹੁਤ ਮਨ ਖੁਸ਼ ਹੈ ਹਨਾ, ਸਾਰੇ ਇੰਨੀਆਂ ਵਧੀਆ ਮਤਲਬ ਵਧਾਈਆਂ ਦਿੰਦੇ ਨੇ। ਕੱਲ ਵੀ ਹਨੇਰਾ ਹੋ ਗਿਆ ਰਾਤ ਹਨਾ, ਸਾਰਿਆਂ ਨੇ ਬਹੁਤ ਜ਼ਿਆਦਾ ਘਰ ਆ ਕੇ ਵੀ ਤੇ ਉੱਦਾਂ ਵੀ ਫੋਨ ਤੇ ਸਟੇਟਸਾਂ 'ਚ ਹਨਾ ਸਾਰਿਆਂ ਨੇ ਬਹੁਤ ਵਧਾਈਆਂ ਦਿੱਤੀਆਂ। ਤੇ ਰਵਨੀਤ ਹੁਣ ਰੈਡੀ ਹੋ ਗਿਆ। ਚਲੋ ਚੰਗਾ ਲੱਗਦਾ ਜੀ ਹਨਾ ਜਦੋਂ ਕੋਈ ਵੀ ਬੱਚਾ ਹਨਾ ਕੁਛ ਬੱਚੇ ਨੂੰ ਇੰਨੇ ਨਾਲ ਹੌਸਲਾ ਹੋ ਜਾਂਦਾ। ਤੇ ਰਾਤ ਇਹਦੇ ਪਾਪਾ ਨੂੰ ਹਨੇਰਾ ਹੋ ਗਿਆ, ਮਠਿਆਈਆਂ ਲੈ ਕੇ ਆਏ ਹਨੇਰੇ ਹੋਈ, ਫਿਰ ਇਹ ਹੁੰਦਾ ਹਨਾ। ਹੁਣ ਰਵਨੀਤ ਰੈਡੀ ਹੋ ਗਈ। ਤੇ ਤੁਹਾਡਾ ਵੀ YouTube family ਦਾ ਵੀ ਧੰਨਵਾਦ ਹਨਾ, ਤੁਸੀਂ ਮੇਰੀ ਬੇਟੀ ਦੀ ਖੁਸ਼ੀ ਦੇ ਵਿੱਚ ਹਨਾ ਇੰਨੀਆਂ ਜ਼ਿਆਦਾ, ਚਲੋ ਜਿਨ੍ਹਾਂ ਨੇ ਵਿਸ਼ੇਸ਼ ਕਰਿਆ ਹਨਾ, ਬਹੁਤ ਬਹੁਤ thank you. ਤੇ ਬਾਕੀ ਗੱਲ ਫੇਰ ਕਰਦੇ ਹਾਂ, ਹੁਣ ਮੈਂ ਰਵਨੀਤ ਨੂੰ ਸਕੂਲ ਭੇਜਦਾ। ਰਵਨੀਤ ਚੱਲੀ ਸਕੂਲ, ਅੱਜ ਰਵਨੀਤ ਲੇਟ ਹੋ ਗਈ ਹਨਾ। ਕੋਈ ਨਾ ਚੌਕ ਰਵਨੀਤ ਜਸਨੀਤ ਦੇ ਕੰਮ ਨੇ। ਆ ਗਈ, ਦੇਖ ਲਓ ਬੱਸ ਵੀ ਆ ਗਈ। ਅੱਜ ਤਾਂ ਇਹਦੀ ਤਾਂ ਹੀ ਲੇਟ ਹੋ ਗਏ ਆਪਾਂ। ਹੁਣ ਹੌਲੀ ਹੌਲੀ ਤੁਰ ਕੇ ਜਾਂਦੀ ਹੈ। ਸਾਰੇ ਬੱਚੇ ਵੇਟ ਕਰਦੇ ਹੋਣਗੇ, ਕਿੰਨੇ ਖੁਸ਼ ਨੇ ਅੱਜ ਬੱਚੇ ਸਾਰੇ ਹਨਾ। ਕਿੱਦਣ ਦਾ ਬੇਸਬਰੀ ਨਾਲ ਇਹਨਾਂ ਨੂੰ ਰਿਜ਼ਲਟ ਦਾ ਇੰਤਜ਼ਾਰ ਸੀਗਾ, ਚਲੋ ਪੂਰਾ ਹੋਇਆ।
ਲੈ ਕੇ ਦੇਵਾਂਗੇ ਤੈਨੂੰ।
ਤੇ ਹੁਣ ਬਲੌਗ ਦੀ ਜਿਹੜਾ ਬਲੌਗ ਕੰਟੀਨਿਊ ਕਰਦੇ ਆ। ਰਵਨੀਤ ਸਕੂਲੋਂ ਆ ਗਈ ਤੇ ਅੱਜ ਮੈਨੂੰ
ਲੈਪਟਾਪ ਲੈ ਕੇ ਦੇਵਾਂਗੇ। ਚੰਗਾ।
ਤੁਹਾਨੂੰ ਤਾਂ ਪਹਿਲਾਂ ਈਅਰਬਡ ਤੇ ਪਰਫਿਊਮ ਲਾ ਕੇ ਦੋ।
ਬੁਖਾਰ ਹੋਇਆ ਪਿਆ, ਬੁਖਾਰ ਬੁਖਾਰ ਨਾਲ ਸਵੇਰ ਦੀ ਇੰਨੀ ਔਖੀ ਆ।
ਚੱਲ
ਹੁਣ ਦਵਾਈ ਲੈਣ ਜਾਂਦੇ ਹਾਂ, ਕੋਈ ਵੀਡੀਓ ਕੰਟੀਨਿਊ ਨਹੀਂ ਹੋਈ ਹੈਗੀ, ਕੁਛ ਨਹੀਂ ਹੋਇਆ ਹੈਗਾ ਅੱਜ।
ਚੱਲ ਜਵਾਕ ਤਾਂ ਆਪੀ ਫਸਟ ਆਉਣਾ।
ਇਹਨਾਂ ਪਤਾ ਨਹੀਂ ਕਿਉਂ ਦਿਲ ਜਿਹਾ ਹੀ ਘਟੀ ਜਾਂਦਾ, ਦਿਲ ਜਿਹਾ ਹੀ ਘਟੀ ਜਾਂਦਾ। ਤੇ ਆ ਪਿਆ ਸਾਡਾ ਛੋਟਾ ਜਿਹਾ ਕਾਕਾ ਗੋਦੀ 'ਚ ਰੁੱਸਿਆ ਆ, ਪੜ੍ਹਦੀ ਸੀ ਬੈਠੀ, ਪਤਾ ਨਹੀਂ ਪੇਜ ਦਾ ਕੀ ਕਰ ਲਿਆ।
ਕੋਈ ਨਹੀਂ, ਸਿਆਣਾ ਪਤਾ।
ਤੇ ਹੁਣ ਇਹਦੇ ਸਕੂਲ 'ਚ ਸੈਲੀਬ੍ਰੇਸ਼ਨ ਚੱਲਣਗੇ ਕੱਲ ਨੂੰ। ਕੀ ਆ
ਪਹਿਲਾਂ ਮੈਨੂੰ ਕਹੋ ਵੀ ਮੈਨੂੰ ਪਰਫਿਊਮ ਤੇ ਈਅਰਬਡ ਮੰਗਾ।
ਕੋਈ ਨਹੀਂ, ਕੋਈ ਨਾ, ਕੋਈ ਨਹੀਂ, ਆਪੀ ਪੂਰੀਆਂ ਨੇ।
ਇਹਦੇ ਹੁਣ ਦੋ ਮੰਗਾਂ ਨੇ, ਇਹ ਦੋ ਮੰਗਾਂ ਨੇ ਇਹਦੀਆਂ। ਇੱਕ ਤਾਂ ਕਹਿੰਦਾ ਪਰਫਿਊਮ ਲੈਣਾ ਕੋਈ ਹਨਾ, ਕਹਿੰਦਾ ਮੈਂ ਸਕੂਲ 'ਚ ਨਹੀਂ ਲਾ ਕੇ ਜਾਂਦਾ ਮੰਮਾ, ਤੁਸੀਂ ਆਪਦੇ ਕੋਲੇ ਰੱਖਿਓ। ਤੇ ਇੱਕ ਹੋਰ ਕੀ ਲੈਣਾ? ਹੂੰ ਉਹ ਨਹੀਂ ਮੈਨੂੰ ਪਸੰਦ।
ਤੁਹਾਨੂੰ ਲੈਣੀ ਤਾਂ ਮੈਂ ਆ, ਤੁਹਾਨੂੰ ਪਸੰਦ ਨੂੰ ਕੀ ਆ?
ਦੇਖ ਲੈ ਫਿਰ ਮੰਮਾ ਦੀ ਪਸੰਦ ਜਮੀ ਨਹੀਂ ਮੰਨਦਾ। ਹੁਣ ਗੱਲ ਨਹੀਂ ਔੜਦੀ ਕੋਈ।
ਇਹ ਚ ਪਸੰਦ ਵਾਲੀ ਕੀ ਗੱਲ ਆ, ਲਾਉਣੇ ਤਾਂ ਮੈਂ ਆ।
ਜੋ ਕੁਛ ਚਾਹੀਦਾ ਮਿਲੂ।
ਚੱਲ ਲੈ ਲਈ।
ਪੱਕਾ ਹੁਣੀ ਆਰਡਰ
ਹਾਂ ਲੈ ਲਈ,
ਫਰੂਟ
ਕਰੂੰਗਾ ਵੀਡੀਓ ਤੋਂ ਬਾਅਦ।
ਠੀਕ ਆ।
ਬਸ ਪੜ੍ਹਾਈ ਦੇ ਪੱਤੇ ਚੱਕ ਲਿਆ ਕਰ। ਫਰੂਟ ਆਮ ਤੇਰੇ ਲਈ, ਕੋਈ ਹੋਰ ਚੀਜ਼ ਕਰਨੀ ਆ ਉਹ ਆਮ,
ਆ ਇਹਦੇ ਪਾਪਾ ਦੇਖ ਲੈ ਹੁਣ ਵਿਚਾਰਾ ਪੜ੍ਹੀ ਤਾਂ ਜਾਂਦਾ। ਮੈਂ ਤਾਂ ਇਹਨੂੰ ਇਹ ਕਹਿੰਦੀ ਹੁੰਦੀ ਸੀ, ਦੇਖੋ ਜਦ ਇਹਦੇ ਪੇਪਰ ਹੁੰਦੇ ਸੀ ਵੀ ਪੁੱਤ ਚਾਹੇ ਘੱਟ ਪੜ੍ਹ ਲਾ ਵੀ ਵੱਧ ਪੜ੍ਹ ਲੈ ਵੀ ਪਰਸੈਂਟੇਜ ਪਿੱਛੇ ਨਹੀਂ ਜਾਂਦੇ।
ਡਰਾਈ ਫਰੂਟ ਆਮ।
ਜਮਾ ਝੂਠ ਹੈ ਇਹ, ਜਮਾ
ਪਾਪਾ
ਮੈਂ ਤਾਂ ਕੁਛ ਨਹੀਂ ਕਿਹਾ ਵੀ ਪਰਸੈਂਟੇਜ ਚੱਲ ਇੱਕ ਇੱਕ ਅੱਧਾ ਪਰਸੈਂਟ ਘੱਟ ਆ ਜੂ ਵੀ ਕੋਈ ਗੱਲ ਨਹੀਂ ਹਨਾ।
ਝੂਠਾ।
ਫਿਰ ਹੁਣ ਐ ਤਾਂ ਥੋੜੀ ਜਿਹੀ ਟੀਚਰ ਵਾਲੇ ਗੁਣ ਹੁੰਦੇ ਨੇ, ਚੱਲ ਉਹ ਤਾਂ ਪੁੱਛਣ ਦਾ ਇਹ ਹੁੰਦਾ ਹੀ ਹੈ ਵੀ ਕਿਉਂ ਬੱਚੇ ਚੱਕ ਤੇ ਵੱਟੇ।
ਜਿਹੜਾ ਕੁਝ ਕਿਹਾ ਗਿਆ ਇਹ ਸਾਰਾ ਝੂਠ ਆ,
ਝੂਠ ਕੀ ਹੈ ਇਹ ਚ?
ਸਾਰਾ ਸਾਰਾ ਝੂਠ ਹੈ।
ਇਹ ਸਾਡਾ ਸੇਖ ਚਿੱਲੀ ਇਹੋ ਜਿਹੀ ਆ।
ਐਂ ਤਾਂ ਪਰਸੈਂਟ ਦਾ ਹੁੰਦਾ ਹੀ ਹੈ ਥੋੜਾ ਜਿਹਾ ਤਾਂ ਵੀ ਹੋਰ ਆ ਜਾਂਦੇ ਦੋ ਤਿੰਨ ਨੰਬਰ।
ਨਾ ਨਾ ਉਹ ਨਹੀਂ
ਇਹ ਜੇ ਮੇਰੇ ਸੌ ਆ ਜਾਂਦੇ, ਇੱਕ ਸੌ ਇੱਕ ਚਾਹੀਦੇ ਸੀ ਕਿਉਂਕਿ ਸੌ ਘੱਟ ਹੁੰਦੇ ਨੇ।
ਤੇ ਨਹੀਂ ਨਹੀਂ ਐਵੇਂ ਤੈਨੂੰ ਕਦੇ ਕੰਪੈਲ ਤਾਂ ਨਹੀਂ ਕਰਿਆ ਰਵਨੀਤ, ਇਹ ਥੋੜੀ ਆ।
ਕੰਪੈਲ ਕਦੇ ਨਹੀਂ ਕਰਿਆ। ਮੈਂ ਇਹਨੂੰ ਇਹੀ ਕਹਿੰਦੀ ਹੁੰਦੀ ਸੀ, ਚਲੋ ਹੱਸਣ ਦੀਆਂ ਗੱਲਾਂ ਨੇ ਤਾਂ, ਤੇ ਜਦ ਇਹ ਪੜ੍ਹਦੀ ਹੁੰਦੀ ਸੀ ਅਸੀਂ, ਮੈਂ ਤੇ ਇਹਦੇ ਪਾਪਾ ਇਹਨੂੰ ਇਹੀ ਕਹਿੰਦੇ ਹੁੰਦੇ ਸੀ ਵੀ ਰਵਨੀਤ ਪਰਸੈਂਟੇਜ ਦਾ ਨਹੀਂ ਹੁੰਦਾ ਪੁੱਤ, ਵੀ ਲਾਈਫ ਨੂੰ ਵੀ ਆਪਦਾ ਇੰਜੋਏ ਕਰੋ ਹਨਾ ਨਾਲ ਨਾਲ। ਇਹ ਨਹੀਂ ਹੈਗਾ ਵੀ ਦੇਖੋ ਮੈਂ ਤਾਂ ਇਹ ਕਹਿਣੀ ਹੁੰਦੀ ਆ ਵੀ ਬੱਚੇ ਦਾ ਬੇਸ ਹੋਣਾ ਚਾਹੀਦਾ, ਵੀ ਇਕੱਲੇ ਪਰਸੈਂਟ ਤਾਂ ਇੱਕ ਅੱਧਾ ਪਰਸੈਂਟ ਇੱਧਰ ਹੋ ਗਿਆ ਉੱਧਰ ਹੋ ਗਿਆ ਹਨਾ, ਵੀ ਕੋਈ ਗੱਲ ਨਹੀਂ ਹੁੰਦੀ, ਵੀ ਬੱਚੇ ਨੂੰ ਉਹ ਚੀਜ਼ ਕਲੀਅਰ ਹੋਵੇ, ਉਹ ਟੌਪਿਕ ਬਾਰੇ ਉਹਨੂੰ ਸਾਰੀ ਜਾਣਕਾਰੀ ਹੋਵੇ, ਉਹ ਹੈਗੀ ਵੀ ਆ। ਹੁਣ ਰਵਨੀਤ ਨੇ ਜਿਵੇਂ ਮੈਡੀਕਲ ਲਈ ਇਹਨੂੰ ਕੋਈ ਔਖਾ ਨਹੀਂ ਲੱਗਦਾ ਹੈਗਾ ਹਜੇ, ਜਿਵੇਂ ਆਪਾਂ ਕਹਿ ਦਿੰਦੇ, ਕਿਉਂਕਿ ਇਹਨੂੰ ਸਭ ਪਹਿਲਾਂ ਤੋਂ ਵਧੀਆ ਬੇਸ ਬਣਿਆ ਹੋਇਆ। ਤੇ ਬਾਕੀ ਪਰਸੈਂਟੇਜ ਵੀ ਵਾਹਿਗੁਰੂ ਦੀ ਕਿਰਪਾ ਨਾਲ ਹਨਾ ਬਹੁਤ ਸੋਹਣੀ ਆਈ ਆ ਤੇ ਬਹੁਤ ਖੁਸ਼ ਹਾਂ ਹਨਾ ਅਸੀਂ। ਤੇ ਚਲੋ ਹੁਣ ਦਵਾਈ ਲੈ ਕੇ ਆਉਣੀ ਆ ਮੈਂ, ਔਖੀ ਹੋਈ ਪਈ ਆ।
ਆਪਾਂ ਨਾ ਉਹਦੀ ਮੈਂ
ਇਹ ਤਾਂ ਮੇਰਾ ਗੁੱਗਲੂ ਇਹੀ ਕਰਦਾ ਹੁੰਦਾ, ਇਹੀ ਕਰਦਾ ਹੁੰਦਾ ਇਹ।
ਤੁਸੀਂ ਸਾਰਿਆਂ ਨੂੰ ਪਾ ਦਿਓ ਆਪਾਂ ਹੋਰ ਨਾ ਹੋ ਜਾਣ।
ਤੇ ਚਲੋ ਜੀ ਹੁਣ ਦਵਾਈ ਦਵਾਈ ਲੈ ਆਈਏ, ਫਿਰ ਕਰਦੇ ਆ ਹਨਾ ਅੱਗੇ ਕੰਟੀਨਿਊ ਵੀਡੀਓ ਨੂੰ।
ਉਹ ਸੀ ਆਰ ਡੀ ਆ ਗਈ, C R D.
ਲਓ ਜੀ ਹੁਣ ਜਾਂਦੇ ਆ ਦਵਾਈ ਲੈਣ। ਰਵਨੀਤ ਆਪਦੀ ਯੂਨੀਫਾਰਮ ਧੋਣ ਲੱਗੀ ਹੋਈ ਆ। ਤੇ ਅੱਜ ਤਾਂ ਮਨ ਅੱਜ ਤਾਂ ਚਿੱਤ ਜਿਹਾ ਬਹੁਤ ਉਹ ਹੋਇਆ ਪਿਆ, ਪਤਾ ਨਹੀਂ ਕਿਉਂ ਮੇਰਾ ਉਰੋਂ ਦਿਲ ਜਾਈ ਆਈ ਦਿਲ ਹੀ ਘਟੀ ਜਾਂਦਾ, ਪਤਾ ਨਹੀਂ ਬੀਪੀ ਘਟਿਆ ਹੋਇਆ। ਪਹਿਲਾਂ ਮੈਨੂੰ ਇਹ ਸੀ, ਮੈਂ ਕਿਹਾ ਲੂਣ ਪਾ ਕੇ ਪਾਣੀ 'ਚ ਲੈ ਲੈਂਦੀ ਆ, ਫਿਰ ਇਹ ਹੋ ਗਿਆ ਹਨਾ ਵੀ ਕਿਤੇ ਪਹਿਲਾਂ ਹੀ ਨਾ ਬੀਪੀ ਦਾ ਬਿਨਾਂ ਟੈਸਟ ਕਰਵਾਏ ਨਾ ਪਤਾ ਨਹੀਂ ਲੱਗਦਾ ਹੈਗਾ ਵੀ ਵਧਿਆ ਕਿ ਘਟਿਆ। ਵੀ ਦਿਖਾ ਕੇ ਸੰਦੀਪ ਕਹਿੰਦੇ ਚੈੱਕ ਕਰਵਾ ਕੇ ਦਵਾਈ ਲੈ ਆਉਣੇ ਆ। ਫਿਰ ਇਹ ਆ ਹਨਾ ਹੁਣ ਰਵਨੀਤ ਦੇ ਸਕੂਲ 'ਚ ਵੀ ਸੈਲੀਬ੍ਰੇਸ਼ਨਾਂ ਹੋਣਗੀਆਂ ਇੱਕ ਦੋ ਦਿਨ, ਉੱਥੇ ਵੀ ਬੁਲਾ, ਇੱਕ ਕੱਲ੍ਹ ਨੂੰ ਸ਼ਾਇਦ ਰਵਨੀਤ ਕਹਿੰਦੀ ਆ ਵੀ ਉੱਥੇ ਵੀ ਬੁਲਾਉਣਗੇ ਹਨਾ ਪੇਰੈਂਟਸ ਨੂੰ, ਫਿਰ ਉੱਧਰ ਜਾਣਾ ਹੋਊਗਾ। ਤੇ ਇਹ ਆ ਹੁਣ ਬਸ ਇਹ ਦਵਾਈ ਲੈ ਕੇ ਆਉਣੇ ਆ, ਫਿਰ ਦੇਖਦੇ ਆ ਜੀ ਕੀ ਕਹਿੰਦਾ ਡਾਕਟਰ। ਅੱਜ ਹੁਣ ਸ਼ਾਮ ਨੂੰ ਮਸ਼ੀਨ ਲਾਈ ਨਹੀਂ ਹੈਗੀ, ਉਹਦੀ ਯੂਨੀਫਾਰਮ ਸੀਗੀ। ਰਵਨੀਤ ਕਹਿੰਦੀ ਚੱਲ ਮੰਮਾ ਮੈਂ ਧੋ ਲੈਣੀ ਆ, ਸ਼ਰਟ ਵਗੈਰਾ ਧੋਣ ਵਾਲੀ ਸੀ। ਅਸੀਂ ਚੱਲਦੇ ਹਾਂ ਹੁਣ। ਹੋ ਗਏ ਰੈਡੀ?
ਮਾਧੋ ਰਾਓ ਸੀਵੀਆ।
ਹੋ ਗਏ ਰੈਡੀ ਤੁਸੀਂ?
ਹਾਂ,
ਚਲੋ ਚੰਗਾ ਪੁੱਤ।
ਮਾਧੋ ਰਾਓ ਸੀਵੀਆ।
ਲਓ ਜੀ ਆ ਗਏ ਸੀਗੇ ਦਵਾਈ ਲੈ ਕੇ, ਆ ਮਿਲੀ ਆ ਦਵਾਈ ਤੇ ਚਾਰ ਖੁਰਾਕਾਂ। ਉਹ ਕਹਿੰਦੇ ਵੀ ਨਾਲੇ ਤਾਂ ਬੀਪੀ ਬੀਪੀ ਕਾਫੀ ਘਟਿਆ ਪਿਆ ਸੀ, ਧੜਕਣ ਵਧੀ ਪਈ ਆ ਹਨਾ, ਫੀਵਰ ਵੀ ਹੈਗਾ ਸੀਗਾ ਹਲਕਾ ਹਲਕਾ, ਤਾਂ ਹੀ ਮੇਰੀ ਜਾਨ ਇੰਨੀ ਔਖੀ ਹੋਈ ਪਈ ਸੀ। ਤੇ ਆ ਕੇ ਘਰੇ ਕੰਮ ਧੰਦੇ ਕੰਮ ਧੰਦੇ ਰੋਟੀ ਰੂਟੀ ਬਣਾਈ ਹਨਾ, ਤੇ ਸਾਰਾ ਰਸੋਈ ਦਾ ਕੰਮ ਕਰਿਆ, ਤੇ ਹਜੇ ਦਵਾਈ ਲੈਣੀ ਆ, ਹੁਣ ਲਾਉਂਗੀ।
ਅੱਜ ਆਪਾਂ ਐਨ ਵੀ ਪਾ ਦਈਏ।
ਤੇ ਪਹਿਲੀ ਗੱਲ ਇਹ ਸੀਗੀ ਹਨਾ, ਅਸੀਂ ਗਏ ਤਾਂ ਦਵਾਈ ਲੈਣ ਗਏ ਕਿੱਥੇ ਸੀਗੇ, ਸਾਡੇ ਨੇੜੇ ਹਨਾ ਭੂਆ ਜੀ ਦਾ, ਭੂਆ ਜੀ ਦੇ ਸਹੁਰੇ ਨੇ, ਉੱਥੇ ਗਏ। ਪਹਿਲਾਂ ਸਾਡਾ ਘਰੇ ਜਾਣ ਦਾ ਕੋਈ ਉਹ ਨਹੀਂ ਸੀ, ਮੈਂ ਤਾਂ ਫੋਨ ਲੈ ਕੇ ਨਹੀਂ ਸੀ ਗਈ, ਐ ਸੀ ਵੀ ਦਵਾਈ ਲੈ ਕੇ ਬਸ ਹੁਣੀ ਆ ਜਾਂਦੇ ਆ।
ਹੈਲੋ। ਹਾਂ ਬਾਬਾ ਜੀ, ਮੈਂ ਉਦੋਂ ਨਾ ਮੋਟਰਸਾਈਕਲ ਚਲਾਉਂਦਾ ਸੀ, ਬੱਚਾ ਛੋਟਾ,
ਤੇ ਉੱਥੋਂ ਉਧਰ ਘਰੇ ਚਲੇ ਗਏ। ਸੰਦੀਪ ਕਹਿੰਦੇ ਚਲੋ ਮਾੜਾ ਜਿਹਾ ਦਸ ਮਿੰਟ ਜਾ ਆਉਂਦੇ ਆ, ਤੇ ਦਸ ਮਿੰਟਾਂ ਦਾ ਤਾਂ ਫਿਰ ਕੀ ਆ ਤੁਹਾਨੂੰ ਪਤਾ ਹੀ ਆ ਹਨਾ।
ਉਹਦੇ ਵਿੱਚ ਬੱਚਾ ਸੀ ਛੋਟਾ ਮੇਰੇ ਨਾਲ, ਤੇ ਮੈਨੂੰ ਪਤਾ ਨਹੀਂ, ਮੈਂ ਕਿਹਾ ਵੀ ਐਂ ਪੁੱਛਣਾ ਹੋਊਗਾ ਵੀ ਕਿੰਨੀ ਦਵਾਈ ਪਾਉਣੀ ਉਹ, ਐਂ ਮੈਂ ਬਾਅਦ ਚ ਦੱਸਦਾ ਤੁਹਾਨੂੰ।
ਫਿਰ ਭੂਆ ਜੀ ਕੀ ਕੋਠੀ ਦੇਖਣ ਚਲੇ ਗਏ, ਲੱਗ ਗਏ ਸਾਨੂੰ ਮੈਨੂੰ ਲੱਗਦਾ ਤੀਹ ਚਾਲੀ ਮਿੰਟ ਲੱਗ ਗਏ ਹੋਣਗੇ।
ਤੇ ਹੁਣ ਦੱਸੋ।
ਤੇ ਮੈਂ ਫੋਨ ਵੀ ਨਹੀਂ ਲੈ ਕੇ ਗਈ, ਨਹੀਂ ਮੈਂ ਕਿਹਾ ਚਲੋ ਵੀਡੀਓ ਵਗੈਰਾ ਬਣਾ ਲੈਂਦੀ। ਤੇ ਦਵਾਈ ਮਿਲ ਗਈ, ਹੁਣ ਰੋਟੀ ਰੂਟੀ ਖਾ ਕੇ ਬਸ ਰੋਟੀ ਬਣਾਈ, ਉਧਰੋਂ ਸਾਰਾ ਕੰਮ ਕਰਿਆ, ਰੈਸਟ ਕਰਕੇ ਦਸ ਕੁ ਮਿੰਟ ਹਨਾ, ਗਰਮੀ ਚੜ੍ਹ ਗਈ, ਪਸੀਨਾ ਵਗੈਰਾ ਸੁਕਾ ਕੇ ਫਿਰ ਰੋਟੀ ਖਾਵਾਂਗੇ।
ਹਾਂ, ਜਿਹੜੀ ਚਿੱਟੀ ਜਿਹੀ ਸੀ ਹੈ ਨਾ? ਠੀਕ ਹੈ ਜੀ। ਹਾਂ, ਉਹ ਇੱਕ ਗ੍ਰਾਮ ਇੱਕ ਲੀਟਰ ਪਾਣੀ 'ਚ ਪਾ ਕੇ ਦੇਣੀ ਹੈ। ਤੇ ਉਹ ਤੁਸੀਂ ਇਹਨਾਂ ਨੂੰ ਪੀਣ, ਉਹ ਤੁਸੀਂ ਢੋਲੀ ਕਿਹੜੀ ਹੈ ਤੁਹਾਡੀ ਸਪਰੇਅ ਵਾਲੀ?
ਤੇ ਰਵਨੀਤ ਉਹ ਬੈਠੇ ਨੇ ਤੇ ਸੰਦੀਪ ਇੱਧਰ ਫੋਨ ਤੇ ਗੱਲ ਕਰਦੇ ਨੇ।
ਤੇ ਬਸ ਫੇਰ ਕੰਮ ਧੰਦਾ ਨਵੇਂ ਰੋਟੀ ਖਾ ਕੇ ਹਨਾ, ਨਹਾ ਨੂੰ ਕੇ ਫਿਰ ਫ੍ਰੀ ਹੋਵਾਂਗੀ।
ਇਹ ਕੰਧਾਂ ਤੇ ਇਹ ਤਾਂ ਵਾਇਰਸ ਤੋਂ ਹੁੰਦੀ ਹੈ।
ਅੱਜ ਫੀਵਰ ਨਾਲ ਬਹੁਤ ਜਾਨ ਜੀ ਔਖੀ ਹੋਈ ਪਈ ਆ। ਕੱਲ ਦਾ ਹੀ ਹੋਇਆ ਪਿਆ ਮੈਨੂੰ, ਕੱਲ ਦਾ ਪਤਾ ਹੀ ਨਹੀਂ ਲੱਗਦਾ।
ਪਾਣੀ 'ਚ ਉਹਦੇ ਪਾ ਦਿਓ ਜੀ, ਪਾਣੀ 'ਚ ਜਿਵੇਂ ਪਾਉਣੀ ਇੱਕ ਗ੍ਰਾਮ ਇੱਕ ਲੀਟਰ ਪਾਣੀ
ਬਸ ਉਹਦਾ ਹੱਡ ਪੰਨੀ, ਡਾਕਟਰ ਕਹਿੰਦਾ ਕਾਫੀ ਜ਼ਿਆਦਾ ਜਿਹੜਾ ਹੋਇਆ ਪਿਆ, ਬੀਪੀ ਵੀ ਕਾਫੀ ਘਟਿਆ ਪਿਆ ਸੀਗਾ।
ਕੱਲ੍ਹ ਨੂੰ ਜਿਵੇਂ ਪਾ ਕੇ ਦੇ ਦਿਓ।
ਤੇ ਪਤਾ ਨਹੀਂ ਖੁਸ਼ੀ ਨਾਲ ਹੀ ਹੈ ਨਾ, ਖੁਸ਼ੀ ਹੋਈ ਇੰਨੀ ਹੋ ਗਈ, ਪਤਾ ਨਹੀਂ ਕੀ ਗੱਲ।
ਹਾਂ, ਉਹ ਕਰ ਦਿਓ ਕੱਲ੍ਹ, ਪਰਸੋਂ ਨੂੰ ਕਰ ਦਿਓ, ਕੱਲ੍ਹ ਨੂੰ ਦਵਾਈ ਪਾਣੀ 'ਚ ਪਾ ਕੇ ਦੇ ਦਿਓ ਉਹਨਾਂ ਨੂੰ।
ਕੱਲ ਸਵੇਰ ਦਾ ਹੀ ਹੈਗਾ ਸੀਗਾ ਚਿੱਤ ਜਾ ਔਖਾ। ਹੁਣ ਕੱਲ ਨੂੰ ਰਵਨੀਤ ਦੇ ਸਕੂਲ ਚੋਂ ਮੈਸੇਜ ਆਇਆ ਹਨਾ, ਹੁਣ ਇਹਨਾਂ ਨੂੰ ਜਿਵੇਂ ਰਵਨੀਤ ਪ੍ਰਾਈਜ਼ ਵਗੈਰਾ ਮਿਲਣਗੇ ਤੁਹਾਨੂੰ, ਸੈਲੀਬ੍ਰੇਸ਼ਨ ਆ ਨਾ?
ਹਾਂਜੀ ਵੀਰੇ।
ਕੱਲ ਨੂੰ ਸੈਲੀਬ੍ਰੇਸ਼ਨ ਹੈ, ਪ੍ਰਾਈਜ਼ ਕਿਸੇ ਹੋਰ ਤੋਂ।
ਅੱਛਾ ਅੱਛਾ, ਸੈਲੀਬ੍ਰੇਸ਼ਨ ਆ ਹਨਾ ਕੱਲ ਨੂੰ ਸਕੂਲ 'ਚ।
ਉਹਦਾ ਮੈਂ ਦੱਸਦਾ, ਉਹਦਾ ਐਂ ਕਰੋ, ਸਟੈਂਡ ਤੇ ਨਹੀਂ ਤੁਹਾਨੂੰ ਨਾਲ ਸਟੈਂਡ ਹੈਗੇ ਤੁਹਾਡੇ ਕੋਲ?
ਫਿਰ ਹੁਣ ਚਲੋ ਹਨਾ, ਸਕੂਲ ਵਾਲੇ ਬੱਚਿਆਂ ਨੂੰ ਹੌਸਲਾ ਦਿੰਦੇ ਨੇ, ਫੋਟੋਆਂ ਵਗੈਰਾ ਲੱਗਣਗੀਆਂ ਤੇ ਬੱਚਿਆਂ ਦੀ ਸਕੂਲ ਦੇ ਵਿੱਚ ਆਏ ਸਾਲ ਜਿਵੇਂ ਉਹ ਹੁੰਦਾ, ਬਸ ਇਸ ਤਰ੍ਹਾਂ ਦਾ ਜਿਹੜਾ ਪ੍ਰੋਸੈਸ ਆ ਚੱਲੀ ਜਾਂਦਾ।
ਸਟੈਂਡ ਪੁੱਠਾ ਕਰਕੇ ਜਿਹੜਾ ਉਹ 'ਤੇ ਨੀਵਾਂ ਪਾਸਾ ਹੋਵੇ, ਉਹਦੇ 'ਤੇ ਧਰ ਦਿਓ ਡੱਬੀ।
ਬਸ ਮੈਨੂੰ ਐ ਵੀ ਮੈਂ ਠੀਕ ਜੀ ਹੋ ਜਾ, ਤਾਂ ਹੀ ਅੱਜ ਦਵਾਈ ਲੈ ਕੇ ਆਏ ਆ।
ਹਾਂ ਹਾਂ ਹਾਂ, ਉਹ
ਤੇ ਚਲੋ ਜੀ, ਠੀਕ ਹੈ ਜੀ, ਕੱਲ ਨੂੰ ਮਿਲਦੇ ਆ।
ਨਹੀਂ, ਉਹ ਪਾਣੀ ਪੀ ਲਿਆ ਜੀ ਉਹਨਾਂ ਨੇ ਪਿਛਲੇ ਨੇ?
ਅੱਜ ਇੰਨੀ ਕੀ ਵੀਡੀਓ ਹਨਾ ਜਿਹੋ ਜੀ ਬਣ ਗਈ, ਠੀਕ ਆ ਹਨਾ।
ਬਸ ਫਿਰ ਠੀਕ ਹੈ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।
ਹਾਂ ਹਾਂ, ਐਂ ਕਰਿਆ ਕਰੋ ਵੀਰੇ ਤੁਸੀਂ ਨਾ, ਅਖਬਾਰ ਲੈ ਲਿਓ, ਅਖਬਾਰ ਨੂੰ ਖੋਲ ਕੇ ਤਹਿ ਉਹਦੀ ਡਬਲ ਅਖਬਾਰ ਵਿਛਾ ਕੇ ਉਹਦੇ 'ਤੇ ਪਾਣੀ ਵਾਲਾ ਧਰ ਦਿਆ ਕਰੋ, ਉਹਦੇ ਫਿਰ ਫੂਸ ਨਹੀਂ ਪਾਉਣਗੇ।
ਤੇ ਇਹਦੇ ਨਾਲ ਹੀ ਆਪਾਂ ਵੀਡੀਓ the and ਕਰਦੇ ਆਂ। ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਹਾਂ, ਲਿਆ ਫੜਾ ਪੁੱਤ।
ਦੋ ਤਿੰਨ ਅਖਬਾਰ ਇਕੱਠੇ ਵਿਛਾ ਕੇ।
ਚਲੋ ਠੀਕ ਹੈ ਜੀ, ਬਾਏ ਬਾਏ, ਟੇਕ ਕੇਅਰ।